ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਰਿਵੀਜ਼ਨ ਵੀਡੀਓ ਦੇ ਵਿੱਚ, ਰਿਵੀਜ਼ਨ ਲੈਕਚਰ ਦੇ ਵਿੱਚ। ਚੈਪਟਰ ਦਾ ਨਾਂ ਹੈ, ਟੌਪਿਕ ਹੈ ਰਾਜ ਤੱਤ ਵਿਸ਼ੇਸ਼ਤਾਵਾਂ, ਸਰਕਾਰ ਅਤੇ ਰਾਸ਼ਟਰ। ਇਸ ਦੇ ਇੰਪੋਰਟੈਂਟ ਪ੍ਰਸ਼ਨ ਕਰਾਂਗੇ ਇੱਥੇ ਤੇ ਆਓ ਸ਼ੁਰੂ ਕਰਦੇ ਹਾਂ। ਪ੍ਰਸ਼ਨ ਦੇ ਸਹੀ ਤੇ ਸਹੀ ਵਿਕਲਪ ਚੁਣੋ, ਰਾਈਟ? ਵਧਦੇ ਹਾਂ। ਰਾਜ ਥੋੜੀ ਜਾਂ ਬਹੁਤ ਗਿਣਤੀ ਵਾਲੇ ਲੋਕਾਂ ਦਾ ਅਜਿਹਾ ਸਮੂਹ ਹੈ ਜਿਹੜਾ ਕਿਸੇ ਨਿਸ਼ਚਿਤ ਇਲਾਕੇ ਦੇ ਸਥਾਈ ਰੂਪ ਨਾਲ ਵਸਿਆ ਹੋਵੇ, ਜਿਹੜਾ ਬਾਹਰੀ ਕੰਟਰੋਲ ਤੋਂ ਪੂਰੀ ਤਰ੍ਹਾਂ ਜਾਂ ਲਗਭਗ ਸੁਤੰਤਰ ਹੋਵੇ ਅਤੇ ਜਿਸ ਦੀ ਇੱਕ ਸੰਗਠਿਤ ਸਰਕਾਰ ਹੋਵੇ ਅਤੇ ਜਿਸ ਦੇ ਹੁਕਮਾਂ ਨੂੰ ਵਧੇਰੇ ਲੋਕ ਸੁਭਾਵਿਕ ਰੂਪ ਵਿੱਚ ਮੰਨਦੇ ਹੋਣ। ਪਰਿਭਾਸ਼ਾ ਹੈ ਔਰ ਇਹ ਕਿਸ ਦੁਆਰਾ ਦਿੱਤੀ ਗਈ ਹੈ, ਮਤਲਬ ਕਿਸ ਦਾ ਕਥਨ ਹੈ। ਆਪਾਂ ਕਈ ਵਾਰ ਕੁਐਸਚਨ 'ਚ ਪੁੱਛਦੇ ਨੇ ਇਹ ਕਿਹਨਾਂ ਦਾ ਕਥਨ ਹੈ, ਠੀਕ ਹੈ। ਤੇ ਇਹਦੇ 'ਚ ਆਪਣੇ ਕੋਲ ਐਗਜ਼ਾਮਪਲ ਨਾਮ ਹੈਗੇ ਅਰਸਤੂ, ਗਾਰਨਰ, ਹਾਲੈਂਡ, ਵੁਡਰੋ ਵਿਲਸਨ। ਤੇ ਇਹ ਗਾਰਨਰ ਦਾ ਕਥਨ ਹੈ, ਯਾਦ ਰੱਖਣਾ, ਠੀਕ ਹੈ। ਥੋੜੀ ਜਾਂ ਬਹੁਤੀ ਗਿਣਤੀ ਤੇ ਲੋਕਾਂ ਦਾ ਸਮੂਹ, ਇਹ ਸ਼ੁਰੂ ਹੋ ਜਾਵੇ ਤੇ ਸੰਗਠਿਤ ਸਰਕਾਰ ਹੋਵੇ, ਵਧੇਰੇ ਲੋਕ ਸੁਭਾਵਿਕ ਰੂਪ ਨਾਲ ਉਸ ਦੀ ਗੱਲ ਮੰਨਦੇ ਹੋਣ, ਤੇ ਗਾਰਨਰ ਦਾ ਕਥਨ। ਅਗਲਾ ਪ੍ਰਸ਼ਨ ਹੈ, ਸਟੇਟ ਸ਼ਬਦ ਦੀ ਉਤਪਤੀ ਕਿਸ ਭਾਸ਼ਾ ਤੋਂ ਹੋਈ? ਤੇ ਸਟੇਟ ਸ਼ਬਦ ਦੀ ਉਤਪਤੀ ਲਾਤੀਨੀ ਭਾਸ਼ਾ ਦੇ ਸ਼ਬਦ ਸਟੇਟਸ ਤੋਂ, ਦੋ ਸ਼ਬਦ ਹੈ ਸਟੇਟਸ ਔਰ ਇੱਕ ਹੈ ਪੋਲਿਸ ਸ਼ਬਦ ਤੋਂ ਹੋਈ, ਯੂਨਾਨੀ ਭਾਸ਼ਾ ਦਾ ਸ਼ਬਦ ਪੋਲਿਸ। ਤੇ ਇਹ ਦੋਨਾਂ ਨੂੰ ਦੇਖ ਲਓ, ਲਾਤੀਨੀ ਅਗਰ ਸ਼ਬਦ ਸਟੇਟ ਦੀ ਗੱਲ ਕਰਦੇ ਤਾਂ ਲਾਤੀਨੀ ਭਾਸ਼ਾ ਦਾ ਸ਼ਬਦ ਸਟੇਟਸ ਤੋਂ ਹੋਈ ਹੈ। ਚਲੋ ਅੱਗੇ ਚੱਲਦੇ ਹਾਂ। ਸਰਕਾਰ ਰਾਜ ਦਾ ਉਹ ਸੰਗਠਨ ਹੈ ਜਿਸ ਰਾਹੀਂ ਰਾਜ ਦੇ ਉਦੇਸ਼ਾਂ ਦਾ ਨਿਰਮਾਣ ਹੁੰਦਾ ਹੈ ਤੇ ਉਸ ਨੂੰ ਅਸਲੀ ਰੂਪ ਦਿੱਤਾ ਜਾਂਦਾ ਹੈ। ਇਹ ਕਥਨ ਕਿਸ ਦਾ ਹੈ? ਇਹ ਪਰਿਭਾਸ਼ਾ ਹੈ। ਆਪਣੇ ਕੋਲ ਐਗਜ਼ਾਮਪਲ ਹੈ, ਨਾਂ ਹੈ ਅਰਸਤੂ, ਗਾਰਨਰ। ਗਾਰਨਰ ਦਾ ਤਾਂ ਨਹੀਂ ਹੈ, ਆਪਾਂ ਪਹਿਲੇ ਕਰ ਚੁੱਕੇ ਹਾਂ। ਅਰਸਤੂ ਦੀ ਵੀ ਇਹ ਪਰਿਭਾਸ਼ਾ ਨਹੀਂ ਹੈ, ਇਹ ਵਿਲੋਬੀ ਦੀ ਹੈ। ਤੇ ਆਪਾਂ ਰੱਖਾਂਗੇ ਨੰਬਰ 4 ਵਿਲੋਬੀ। ਤਿੰਨ ਚਾਰ ਪਰਿਭਾਸ਼ਾ ਨੂੰ ਸਹੀ ਤਰੀਕੇ ਨਾਲ ਪੜ੍ਹਿਆ ਤੇ ਸਮਝਿਆ ਹੋਵੇ ਤਾਂ ਤੁਸੀਂ ਇਸ ਨੂੰ ਈਜ਼ੀਲੀ ਹੀ ਜੱਜ ਕਰ ਸਕਦੇ ਹੋ ਕਿ ਕਿਸ ਦੀ ਪਰਿਭਾਸ਼ਾ ਹੈ। ਅੱਗੇ, ਹੇਠ ਲਿਖੇ ਵਿੱਚੋਂ ਕਿਹੜਾ ਰਾਜ ਦਾ ਜ਼ਰੂਰੀ ਤੱਤ ਨਹੀਂ ਹੈ? ਜਨਸੰਖਿਆ ਰਾਜ ਦਾ ਜ਼ਰੂਰੀ ਤੱਤ ਹੈ, ਪ੍ਰਭੂਸੱਤਾ ਰਾਜ ਦਾ ਜ਼ਰੂਰੀ ਤੱਤ ਹੈ, ਸਰਕਾਰ ਰਾਜ ਦਾ ਜ਼ਰੂਰੀ ਤੱਤ ਹੈ। ਉਸ ਤੋਂ ਬਾਅਦ ਹੈ ਇੱਕ ਚੀਜ਼ ਰਹਿ ਗਿਆ, ਉਹ ਹੈ ਖੇਤਰ, ਤੇ ਰਾਸ਼ਟਰ ਨਹੀਂ। ਇਹ ਰਾਸ਼ਟਰ ਨਹੀਂ, ਰਾਸ਼ਟਰ ਦਾ ਮਤਲਬ ਹੁੰਦਾ ਨੇਸ਼ਨ। ਨੇਸ਼ਨ ਬੇਸਿਕਲੀ ਇੱਕ ਬੈਕਗ੍ਰਾਉਂਡ ਇੱਕ ਤਰ੍ਹਾਂ ਦੇ ਲੋਕਾਂ ਤੋਂ ਬਣਦਾ ਹੈ, ਪਰ ਅੱਜ ਦੇ ਨੇਸ਼ਨ ਜਿਹੜੇ ਹੈ, ਅੱਜ ਦੇ ਰਾਜ ਜਿਹੜੇ ਹੈ, ਬਹੁ ਰਾਸ਼ਟਰੀ ਦੇਸ਼ ਹੈ ਅੱਜ ਦੇ ਦੇਸ਼, ਅੱਜ ਦੇ ਰਾਜ, ਤੇ ਇਸ ਲਈ ਇਹ ਨਹੀਂ ਹੈ, ਜ਼ਰੂਰੀ ਤੱਤ ਨਹੀਂ। ਪਲੈਟੋ ਦੇ ਅਨੁਸਾਰ ਆਦਰਸ਼ ਰਾਜ ਦੀ ਜਨਸੰਖਿਆ ਕਿੰਨੀ ਹੋਣੀ ਚਾਹੀਦੀ? ਪਲੈਟੋ ਨੇ 50 40 ਉਹਦੀ ਜਨਸੰਖਿਆ ਰੱਖੀ ਸੀਗੀ, ਯਾਦ ਰੱਖਣਾ 50 40, ਯਾਨੀ ਕਿ 50 5040, ਇਹ ਇਸ ਦਾ ਆਨਸਰ ਹੈ।
ਅੱਗੇ, ਹੇਠ ਲਿਖੇ ਪ੍ਰਸ਼ਨਾਂ ਦਾ ਉੱਤਰ ਇੱਕ ਜਾਂ ਇੱਕ ਤੋਂ ਇੱਕ ਦੋ ਸ਼ਬਦਾਂ 'ਚ ਦਿਓ। ਰਾਜ ਸ਼ਬਦ ਦਾ ਪ੍ਰਯੋਗ ਸਭ ਤੋਂ ਪਹਿਲਾਂ ਕਿਸ ਵਿਦਵਾਨ ਨੇ ਕੀਤਾ ਸੀ? ਤੇ ਆਧੁਨਿਕ ਸ਼ਬਦ ਦੇ ਵਿੱਚ ਗੱਲ ਕਰੀਏ ਤੇ ਰਾਜ ਦਾ ਪ੍ਰਯੋਗ ਸਭ ਤੋਂ ਪਹਿਲਾਂ ਮਕਿਆਵਲੀ ਨੇ ਕੀਤਾ ਸੀ ਆਪਣੀ ਬੁੱਕ ਪ੍ਰਿੰਸ ਦੇ ਵਿੱਚ, ਦਾ ਪ੍ਰਿੰਸ 'ਚ। ਇਹ 15ਵੀਂ ਸ਼ਤਾਬਦੀ 'ਚ ਬੁੱਕ ਲਿਖੀ ਗਈ ਸੀਗੀ। ਸਰਕਾਰ ਦੇ ਅੰਗਾਂ ਦੇ ਨਾਂ ਦੇਖੋ। ਸਰਕਾਰ ਦੇ ਅੰਗ ਕਿਹੜੇ ਕਿਹੜੇ ਹੈਗੇ? ਸਰਕਾਰ ਦੇ ਤਿੰਨ ਅੰਗ ਹੁੰਦੇ ਹਨ: ਵਿਧਾਨ ਪਾਲਿਕਾ, ਜਿਸ ਨੂੰ ਲੈਜਿਸਲੇਚਰ ਕਿਹਾ ਜਾਂਦਾ, ਕਾਰਜਪਾਲਿਕਾ, ਜਿਸ ਨੂੰ ਕਿ ਐਗਜ਼ੀਕਿਊਟਿਵ ਕਿਹਾ ਜਾਂਦਾ, ਨਿਆਂਪਾਲਿਕਾ, ਜਿਸ ਨੂੰ ਜੁਡੀਸ਼ਰੀ ਕਿਹਾ ਜਾਂਦਾ। ਤੇ ਇਹ ਤਿੰਨ ਅੰਗ ਹੈ: ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ। ਪ੍ਰਭੂਸੱਤਾ ਦੀਆਂ ਕਿਸਮਾਂ ਦੱਸੋ। ਪ੍ਰਭੂਸੱਤਾ ਦੇ ਜਿਹੜੇ ਆਸਪੈਕਟਸ ਹੁੰਦੇ, ਬੇਸਿਕਲੀ ਇਸ ਨੂੰ ਕਿਸ ਕਿਸਮਾਂ ਦੇ ਵਿੱਚ ਨਹੀਂ ਆਪਾਂ ਕਾਊਂਟ ਕਰ ਸਕਦੇ, ਪਰ ਇਸ ਨੂੰ ਆਪਾਂ ਫਿਰ ਵੀ ਦੋ ਆਸਪੈਕਟਸ 'ਚ ਵੰਡਦੇ ਹਾਂ ਤਾਂ ਉਹ ਇਸ ਦੀ ਕਿਸਮ ਹੋ ਜਾਂਦੀ ਹੈ। ਉਹ ਅੰਦਰੂਨੀ ਪ੍ਰਭੂਸੱਤਾ ਤੇ ਬਾਹਰੀ ਪ੍ਰਭੂਸੱਤਾ, ਇੰਟਰਨਲ ਸੋਵਰੈਂਟੀ ਤੇ ਐਕਸਟਰਨਲ ਸੋਵਰੈਂਟੀ ਜਿਸ ਨੂੰ ਕਿਹਾ ਜਾਂਦਾ ਹੈ। ਯਾਨੀ ਕਿ ਅੰਦਰੂਨੀ ਤੌਰ ਤੇ ਮੁਕਤ ਹੈ, ਕਿਸੇ ਦੇ ਕੰਟਰੋਲ 'ਚ ਨਹੀਂ ਹੈ, ਤੇ ਬਾਹਰੀ ਤੌਰ ਤੇ ਵੀ ਕਿਸੇ ਦੇ ਕੰਟਰੋਲ 'ਚ ਨਹੀਂ ਹੈ, ਰਾਈਟ? ਅਦਰਵਾਈਜ਼ ਪ੍ਰਭੂਸੱਤਾ ਇੱਕ ਹੀ ਹੁੰਦੀ ਹੈ, ਉਹਦੇ ਦੋ ਆਸਪੈਕਟਸ ਹੈਗੇ ਜਾਂ ਇਸ ਨੂੰ ਦੋ ਕਿਸਮ ਵੀ ਕਈ ਵਾਰੀ ਕਿਹਾ ਜਾਂਦਾ ਹੈ। ਬੰਗਲਾਦੇਸ਼ ਕਿਹੜੇ ਸੰਨ ਤੱਕ ਪਾਕਿਸਤਾਨ ਦਾ ਹਿੱਸਾ ਸੀ? 1971 ਤੱਕ ਇਹ ਪਾਕਿਸਤਾਨ ਦਾ ਹਿੱਸਾ ਸੀ। ਇਸ ਨੂੰ ਪੂਰਬੀ ਪਾਕਿਸਤਾਨ ਕਿਹਾ ਜਾਂਦਾ ਸੀ। ਖਾਲੀ ਥਾਵਾਂ ਭਰੋ ਤਾਂ ਜੋ ਵਾਕ ਪੂਰੇ ਹੋ ਜਾਣ। ਰਾਜ ਹਰ ਥਾਂ ਇੱਕੋ ਜਿਹੇ ਹੁੰਦੇ ਹਨ, ਜਦਕਿ ਸਰਕਾਰਾਂ ਵੱਖ-ਵੱਖ ਹੁੰਦੇ ਹਨ। ਤੇ ਇੱਥੇ ਇੱਕੋ ਜਿਹੇ ਰਾਜ, ਯਾਦ ਰੱਖਿਓ, it is universal, it is similar, it has four elements everywhere. ਇਹਦੇ ਚਾਰ ਜ਼ਰੂਰੀ ਤੱਤ ਹਨ, ਪਰ ਸਰਕਾਰਾਂ ਵੱਖ-ਵੱਖ ਹੁੰਦੀਆਂ ਹਨ। ਸਰਕਾਰ ਕਿਤੇ ਪਾਰਲੀਮੈਂਟਰੀ ਸਰਕਾਰ ਹੋ ਸਕਦੀ, ਕਿਤੇ ਪ੍ਰੈਜ਼ੀਡੈਂਸ਼ੀਅਲ ਸਰਕਾਰ ਹੁੰਦੀ, ਕਿਤੇ ਡਿਕਟੇਟਰਸ਼ਿਪ ਹੁੰਦੀ ਹੈ, ਕਿਤੇ ਇੱਕ ਪਾਰਟੀ ਦੀ ਸਰਕਾਰ ਹੁੰਦੀ ਹੈ। ਪ੍ਰਭੂਸੱਤਾ ਰਾਜ ਨੂੰ ਬਾਕੀ ਸੰਗਠਨਾਂ ਤੋਂ ਉੱਤਮ ਬਣਾਉਂਦੀ। ਯੈਸ, ਪ੍ਰਭੂਸੱਤਾ ਸਿਰਫ ਰਾਜ ਕੋਲ ਹੁੰਦੀ ਹੈ, ਯਾਦ ਰੱਖਿਓ, ਬਾਕੀ ਸੰਗਠਨਾਂ ਕੋਲ ਨਹੀਂ ਹੁੰਦੀ। ਜਨਸੰਖਿਆ ਰਾਜ ਦਾ ਜ਼ਰੂਰੀ ਤੱਤ ਹੈ, ਯਾਨੀ ਕਿ ਚਾਰ ਜਿਹੜੇ ਜ਼ਰੂਰੀ ਤੱਤ ਹੈ, ਉਹਨਾਂ ਚੋਂ ਇੱਕ ਤੱਤ ਹੈ। ਚਲੋ, ਹੁਣ ਕਰਦੇ ਹਾਂ ਥੋੜੇ ਜਿਹੇ ਇਸ ਤੋਂ ਵੱਡੇ ਪ੍ਰਸ਼ਨ ਤੇ ਇਹਨਾਂ ਦੇ ਉੱਤਰ 50 ਤੋਂ 75 ਸ਼ਬਦਾਂ 'ਚ ਦੇਣਾ ਹੈ। ਰਾਜ ਤੇ ਸਰਕਾਰ ਵਿੱਚ ਕੋਈ ਚਾਰ ਅੰਤਰ ਸਪਸ਼ਟ ਕਰੋ। ਤੇ ਰਾਜ ਤੇ ਸਰਕਾਰ ਵਿੱਚ ਚਾਰ ਅੰਤਰ ਹੈ। ਪਹਿਲਾ ਹੈ, ਰਾਜ ਨਿਸ਼ਚਿਤ ਇਲਾਕਾ ਜ਼ਰੂਰੀ ਤੱਤ ਹੈ, ਸਰਕਾਰ ਲਈ ਕੋਈ ਨਿਸ਼ਚਿਤ ਇਲਾਕੇ ਦੀ ਲੋੜ ਨਹੀਂ ਹੁੰਦੀ। ਠੀਕ ਹੈ, ਜਿਸ ਤਰ੍ਹਾਂ ਕਿ ਤਿੱਬਤੀ ਦਲਾਈ ਲਾਮਾ ਜੀ ਨੇ ਸਾਡੇ ਦੇਸ਼ ਦੇ ਵਿੱਚ ਹੈ, ਧਰਮਸ਼ਾਲਾ ਵਿੱਚ ਰਹਿੰਦੇ, ਉਹਨਾਂ ਨੇ ਆਪਣੀ ਸਰਕਾਰ ਬਣਾਈ ਹੋਈ ਉੱਥੇ, ਪਰ ਉਹਨਾਂ ਲਈ ਉੱਥੇ ਜ਼ਰੂਰੀ ਨਹੀਂ ਹੈ, ਪਰ ਉਹ ਸਾਡੇ ਭੂਮੀ ਤੇ ਹੈ ਸ਼ਰਨਾਰਥੀ ਦੇ ਤੌਰ ਤੇ। ਤੇ ਯਾਦ ਰੱਖਿਓ, ਰਾਜ ਨਿਸ਼ਚਿਤ ਇਲਾਕਾ ਜ਼ਰੂਰੀ ਹੈ ਰਾਜ ਲਈ, ਪਰ ਸਰਕਾਰ ਲਈ ਨਹੀਂ ਹੈ। ਸਰਕਾਰ ਕੋਈ ਵੀ ਅਸਾਈਲਮ 'ਚ ਵੀ ਬਣਾ ਸਕਦੇ ਹੈ। ਪ੍ਰਭੂਸੱਤਾ ਰਾਜ ਦਾ ਜ਼ਰੂਰੀ ਤੱਤ ਹੈ, ਸਰਕਾਰ ਕੋਲ ਕੋਈ ਅਜਿਹੀ ਸਰਵ ਸ਼ਕਤੀ ਨਹੀਂ ਹੁੰਦੀ ਹੈ। ਸਹੀ ਹੈ।
ਉਸ ਤੋਂ ਬਾਅਦ ਹੈ ਮੈਂਬਰਸ਼ਿਪ। ਰਾਜ ਦਾ ਮੈਂਬਰਸ਼ਿਪ ਲੈਣਾ ਵਿਅਕਤੀ ਲਈ ਜ਼ਰੂਰੀ ਹੁੰਦਾ ਹੈ, ਸਰਕਾਰ ਦਾ ਨਹੀਂ। ਰਾਜ ਸੰਸਥਾ ਸਥਾਈ ਸੰਸਥਾ ਹੈ, ਜਦਕਿ ਸਰਕਾਰ ਬਦਲਦੀ ਰਹਿੰਦੀ ਹੈ, ਅਸਥਾਈ ਸੰਸਥਾ ਹੈ, ਰਾਈਟ? ਤੇ ਰਾਜ ਦੇ ਵਿਰੁੱਧ ਆਪਾਂ ਨਹੀਂ ਜਾ ਸਕਦੇ ਹਾਂ ਤੇ ਸਰਕਾਰ ਦੇ ਵਿਰੁੱਧ, ਸਰਕਾਰ ਦੇ ਖਿਲਾਫ ਅਸੀਂ ਬੋਲ ਸਕਦੇ ਹਾਂ, ਆਲੋਚਨਾ ਕਰ ਸਕਦੇ ਹਾਂ ਤੇ ਲੇਕਿਨ ਰਾਜ ਦੇ ਖਿਲਾਫ ਨਹੀਂ ਜਾ ਸਕਦੇ, ਉਹ ਦੇਸ਼ ਦਰੋਹ ਕਹਿਲਾਏਗਾ। ਚਲੋ, ਇਸ ਤੋਂ ਅੱਗੇ ਵਧਦੇ ਹਾਂ ਅਗਲੇ ਪ੍ਰਸ਼ਨ ਤੇ। ਰਾਜ ਦੇ ਨਿਰਮਾਣ ਲਈ ਕਿੰਨਾ ਭੂਗੋਲਿਕ ਖੇਤਰ ਹੋਣਾ ਜ਼ਰੂਰੀ ਹੈ? ਵਿਸਥਾਰ ਨਾਲ ਦੱਸੋ। ਜੇ ਭੂਗੋਲਿਕ ਖੇਤਰ ਦੀ ਗੱਲ ਕਰਦੇ ਤਾਂ ਜ਼ਰੂਰੀ ਤੱਤ ਜ਼ਰੂਰ ਹੈ ਭੂਗੋਲ, ਚਾਰ ਐਲੀਮੈਂਟਸ ਹੈ, ਪਰ ਨਿਸ਼ਚਿਤ ਭਾਗ ਤੇ ਲਈ ਕਿੰਨਾ ਨਿਸ਼ਚਿਤ ਭਾਗ ਹੋਏਗਾ, ਇਹਦੇ ਲਈ ਕੋਈ ਜ਼ਰੂਰੀ ਨਹੀਂ ਹੈ। ਬਹੁਤ ਵੱਡੇ ਵੱਡੇ ਦੇਸ਼ ਵੀ ਹੈਗੇ ਔਰ ਬਹੁਤ ਛੋਟੇ ਛੋਟੇ ਦੇਸ਼ ਵੀ ਹੈਗੇ ਇਸ ਵੇਲੇ ਦੁਨੀਆ 'ਚ। ਤੇ ਆਪਾਂ ਪੜ੍ਹਦੇ ਹਾਂ ਇਸ ਨੂੰ। ਭੂਗੋਲਿਕ ਖੇਤਰ ਰਾਜ ਦਾ ਜ਼ਰੂਰੀ ਤੱਤ ਹੈ। ਜਦੋਂ ਕਿ ਜਨਸੰਖਿਆ ਸਥਾਈ ਤੌਰ ਤੇ ਨਿਸ਼ਚਿਤ ਭਾਗ ਤੇ ਵਸਣ ਲੱਗੇ ਤਾਂ ਰਾਜ ਦਾ ਨਿਰਮਾਣ ਹੁੰਦਾ ਹੈ। ਖੇਤਰ ਕਿੰਨਾ ਹੋਣਾ ਚਾਹੀਦਾ, ਇਸ ਬਾਰੇ ਕੋਈ ਨਿਸ਼ਚਿਤ ਮਤ ਨਹੀਂ ਹੈ। ਦੇਖੋ, ਆ ਗਈ ਗੱਲ ਨਾ। ਪੁਰਾਣੇ ਸਮੇਂ ਵਿੱਚ ਛੋਟੇ ਨਗਰ ਰਾਜ ਹੋਇਆ ਕਰਦੇ ਸਨ, ਪਰੰਤੂ ਵਰਤਮਾਨ ਸਮੇਂ ਵਿੱਚ ਅਜਿਹੇ ਰਾਜ ਹਨ ਜਿਨ੍ਹਾਂ ਦੇ ਖੇਤਰਫਲ ਲੱਖਾਂ ਵਰਗ ਕਿਲੋਮੀਟਰ ਹੈ। ਚੀਨ 97 ਲੱਖ ਵਰਗ ਕਿਲੋਮੀਟਰ ਹੈ, ਅਮਰੀਕਾ 93 ਲੱਖ ਵਰਗ ਕਿਲੋਮੀਟਰ ਹੈ, ਭਾਰਤ 32 ਲੱਖ ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ। ਤੇ ਛੋਟਾ ਦੇਸ਼ ਵੀ ਹੈ, ਵੈਟੀਕਨ ਸਿਟੀ ਬਹੁਤ ਛੋਟਾ ਹੈ। ਅੱਜ ਵਿਸ਼ਾਲ ਭੂ ਖੇਤਰ ਰਾਜ ਦੀ ਖੁਸ਼ਹਾਲੀ ਦਾ ਆਧਾਰ ਹੈ। ਰਾਜ ਦੀ ਭੂਮੀ ਵਿੱਚ ਉਹ ਸਾਰੇ ਕੁਦਰਤੀ ਸਾਧਨ ਆ ਜਾਂਦੇ ਹਨ ਜਿਹੜੇ ਦੇਸ਼ ਦੇ ਜਲ, ਥਲ ਤੇ ਵਾਯੂ ਤੋਂ ਪ੍ਰਾਪਤ ਹੋਣ। ਭੂ ਖੇਤਰ ਦੇ ਸੰਬੰਧ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਰਾਜ ਦੀ ਜਨਸੰਖਿਆ ਅਤੇ ਭੂ ਖੇਤਰ ਵਿੱਚ ਇੱਕ ਅਨੁਪਾਤ ਹੋਣਾ ਚਾਹੀਦਾ ਹੈ। ਜਨਸੰਖਿਆ ਉਨੀ ਹੋਣੀ ਚਾਹੀਦੀ ਹੈ ਜਿੰਨਾ ਭੂ ਖੇਤਰ ਉਸ ਨੂੰ ਬਰਦਾਸ਼ਤ ਕਰ ਸਕਦਾ ਹੈ। ਰਾਜ ਦਾ ਭੂ ਖੇਤਰ ਇੰਨਾ ਛੋਟਾ ਵੀ ਨਹੀਂ ਹੋਣਾ ਚਾਹੀਦਾ ਹੈ ਕਿ ਉਸ ਉੱਤੇ ਲੋਕ ਆਪਣਾ ਗੁਜ਼ਾਰਾ ਹੀ ਨਾ ਕਰ ਸਕਣ ਔਰ ਭੂ ਖੇਤਰ ਐਡਾ ਵੱਡਾ ਵੀ ਨਹੀਂ ਹੋਣਾ ਚਾਹੀਦਾ ਹੈ ਕਿ ਲੋਕ ਆਪਣੀਆਂ ਸਰਹੱਦਾਂ ਦੀ ਰਾਖੀ ਵੀ ਨਾ ਕਰ ਸਕਣ। ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਭੂ ਖੇਤਰ ਛੋਟਾ ਵੀ ਹੋ ਸਕਦਾ ਹੈ, ਵੱਡਾ ਵੀ ਹੋ ਸਕਦਾ, ਪਰ ਉਹ ਅਨੁਪਾਤ ਵਿੱਚ ਹੋਣਾ ਚਾਹੀਦਾ ਹੈ। ਹੋਪਫੁਲੀ ਪ੍ਰਸ਼ਨ ਕਲੀਅਰ ਹੈ ਤੁਹਾਨੂੰ। ਅੱਗੇ ਕਰਦੇ ਹਾਂ। ਪ੍ਰਸ਼ਨ ਹੈ, ਰਾਸ਼ਟਰ ਦਾ ਅਰਥ ਸਪਸ਼ਟ ਕਰੋ। ਰਾਸ਼ਟਰ ਤੋਂ ਭਾਵ ਹੈ ਲੋਕਾਂ ਦੇ ਉਹ ਸਮੂਹ ਹੈ ਜੋ ਕਿ ਭੂਗੋਲਿਕ ਖੇਤਰ, ਭਾਸ਼ਾ, ਸੱਭਿਆਚਾਰ, ਰੀਤੀ ਰਿਵਾਜਾਂ ਅਤੇ ਇਤਿਹਾਸ ਦੇ ਸਾਂਝ ਨਾਲ ਇੱਕ ਦੂਸਰੇ ਨਾਲ ਜੁੜੇ ਹੁੰਦੇ ਹਨ। ਭੂਗੋਲਿਕ ਖੇਤਰ, ਭਾਸ਼ਾ, ਸੱਭਿਆਚਾਰ ਤੇ ਰੀਤੀ ਰਿਵਾਜ ਨਾਲ ਇੱਕ ਦੂਸਰੇ ਨਾਲ ਜੁੜੇ ਹੁੰਦੇ ਹਨ। ਇਸ ਸੂਰਤ ਵਿੱਚ ਲੋਕ ਸਮਾਜਿਕ, ਰਾਜਨੀਤਿਕ, ਅਧਿਆਤਮਿਕ ਅਤੇ ਜਜ਼ਬਾਤੀ ਤੌਰ ਤੇ ਵੀ ਜੁੜੇ ਹੁੰਦੇ ਹਨ। ਆਮ ਕਰਕੇ ਰਾਸ਼ਟਰ ਅਤੇ ਰਾਜ ਵਿੱਚ ਇੱਕ ਦੂਸਰੇ ਦੀ ਥਾਂ ਵਰਤੋਂ ਕਰ ਲਿਆ ਜਾਂਦਾ, ਪਰ ਇਸ ਦੇ ਵਿੱਚ ਫਰਕ ਹੈ। ਰਾਜ, ਅੱਜ ਦੇ ਰਾਜ ਵਿਸ਼ਾਲ ਰਾਜ ਹਨ ਤੇ ਇਸ ਦੇ ਵਿੱਚ ਭਿੰਨ ਭਿੰਨ ਰਾਸ਼ਟਰ ਹੋ ਸਕਦੇ ਹਨ, ਭਿੰਨ ਭਿੰਨ ਸੱਭਿਆਚਾਰ ਦੇ, ਭਿੰਨ ਭਿੰਨ ਲੈਂਗੁਏਜ ਦੇ, ਭਾਸ਼ਾ ਦੇ, ਰੀਤੀ ਰਿਵਾਜ ਦੇ ਲੋਕ ਹੋ ਸਕਦੇ ਹਨ, ਪਰ ਰਾਸ਼ਟਰ ਜਿਹੜਾ ਹੈ, ਉਹ ਸਿਮਿਲਰ ਜਿਹੇ ਇਹ ਜਿਹੜੇ ਭੂਗੋਲਿਕ ਖੇਤਰ, ਭਾਸ਼ਾ, ਸੱਭਿਆਚਾਰ, ਰੀਤੀ ਰਿਵਾਜਾਂ ਨਾਲ ਬਣਦਾ ਹੈ ਔਰ ਰਾਸ਼ਟਰ। ਲੇਕਿਨ ਰਾਜ ਜਿਹੜਾ ਹੈ, ਉਹ ਭਿੰਨ ਭਿੰਨ ਔਰ ਪਲੂਰਲਿਸਟਿਕ ਨੇਸ਼ਨਸ ਤੋਂ ਵੀ ਬਣ ਸਕਦਾ। ਸਾਡੇ ਦੇਸ਼ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਸਾਡਾ ਦੇਸ਼ ਬਹੁਤ ਵਿਸ਼ਾਲ ਹੈ ਔਰ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ। ਸੰਵਿਧਾਨਿਕ ਤੌਰ ਤੇ 22-23 ਭਾਸ਼ਾਵਾਂ ਨੂੰ ਰਿਕਗਨੀਸ਼ਨ ਹੈ ਔਰ ਉਸ ਤੋਂ ਇਲਾਵਾ ਕਈ ਹੋਰ ਸੌਵਾਂ ਭਾਸ਼ਾਵਾਂ ਬੋਲੀ ਜਾਂਦੀਆਂ। ਅਲੱਗ-ਅਲੱਗ ਤਰ੍ਹਾਂ ਦੇ ਲੋਕ ਰਹਿੰਦੇ, ਅਲੱਗ-ਅਲੱਗ ਤਰ੍ਹਾਂ ਨੂੰ ਮੰਨਣ ਵਾਲੇ ਹਨ ਤੇ ਰਾਜ ਔਰ ਤੇ ਰਾਸ਼ਟਰ ਨੂੰ ਅਸੀਂ ਇੱਕ ਦੂਸਰੇ ਲਈ ਵਰਤੋਂ ਨਹੀਂ ਕਰ ਸਕਦੇ। ਰਾਸ਼ਟਰ ਬਹੁਤ ਇੱਕ ਸੰਕੁਚਿਤ ਜਿਹਾ ਸ਼ਬਦ ਹੈ ਔਰ ਰਾਜ ਵਿਸ਼ਾਲ ਸ਼ਬਦ ਹੈ। ਚਲੋ, ਅੱਗੇ ਚੱਲਦੇ ਹਾਂ। ਰਾਜ ਦੇ ਗੈਰ ਜ਼ਰੂਰੀ ਤੱਤਾਂ ਵਿੱਚ ਸਮਾਨਤਾ ਦਾ ਕੋਈ ਰੋਲ ਹੋ ਸਕਦਾ ਹੈ? ਤੇ ਹੋ ਸਕਦਾ ਹੈ। ਕਿਸੇ ਰਾਜ ਦੀ ਵਸੋਂ ਜਾਂ ਧਰਤੀ ਭਾਵੇਂ ਜਿੰਨੀ ਵੀ ਵਿਸ਼ਾਲ ਹੋਵੇ, ਹਰ ਇੱਕ ਰਾਜ ਆਪਣੇ ਆਪ ਨਿਸ਼ਚਿਤ ਖੇਤਰ ਵਿੱਚ ਸਰਵ ਸਮਰੱਥ ਹੁੰਦਾ ਤੇ ਕਿਸੇ ਵਿਦੇਸ਼ੀ ਕੰਟਰੋਲ ਅਧੀਨ ਨਹੀਂ ਹੁੰਦਾ। ਅੰਤਰਰਾਸ਼ਟਰੀ ਪੱਧਰ ਤੇ ਸੰਯੁਕਤ ਰਾਜ ਅਮਰੀਕਾ ਤੇ ਚੀਨ ਵਰਗੇ ਦੇਸ਼ ਦਾ ਬਹੁਤ ਪ੍ਰਭਾਵ ਹੈ, ਪਰੰਤੂ ਰਾਜ ਦੇ ਰੂਪ ਵਿੱਚ ਉਹਨਾਂ ਨੂੰ ਕੋਈ ਵਿਸ਼ੇਸ਼ ਸਥਿਤੀ ਪ੍ਰਾਪਤ ਨਹੀਂ ਹੈ। ਰਾਜ ਇੱਕ ਸਮਾਨ ਹੁੰਦੇ ਹਨ। ਕਿਸੇ ਵੀ ਰਾਜ ਨੂੰ ਉੱਚਾ ਜਾਂ ਨੀਵਾਂ ਨਹੀਂ ਸਮਝਿਆ ਜਾ ਸਕਦਾ। ਕੋਈ ਵੀ ਵੱਡਾ ਹੋਵੇ, ਛੋਟਾ ਹੋਵੇ, ਇਹ ਫਰਕ ਨਹੀਂ ਪੈਂਦਾ ਹੈ ਔਰ ਉਹ ਬਰਾਬਰ ਹਨ। ਜੇਕਰ ਕਿਸੇ ਇੱਕ ਨੂੰ ਸਮਾਨਤਾ ਦੀ ਸਥਿਤੀ ਪ੍ਰਾਪਤ ਨਹੀਂ ਹੈ ਤਾਂ ਉਹ ਰਾਜ ਅਖਵਾਉਣ ਦੇ ਯੋਗ ਨਹੀਂ ਹੈ, ਯਾਦ ਰੱਖਣਾ। ਇਸ ਲਈ ਖਾਹ ਰਾਜ ਕਿੱਡੇ ਵੀ ਵੱਡੇ ਜਾਂ ਛੋਟੇ ਕਿਉਂ ਨਾ ਹੋਣ, ਸਾਰੇ ਬਰਾਬਰ ਹਨ। ਕੋਈ ਸ਼ਕਤੀਸ਼ਾਲੀ ਹੋਵੇ, ਪਰਮਾਣੂ ਸ਼ਕਤੀ ਹੋਵੇ, ਕੋਈ ਪਰਮਾਣੂ ਸ਼ਕਤੀਹੀਨ ਹਨ ਕਿਉਂ ਨਾ ਹੋਣ, ਪਰ ਉਹ ਸਾਰੇ ਬਰਾਬਰ ਨੇ। ਇਸ ਲਈ ਰਾਜ ਦੇ ਗੈਰ ਜ਼ਰੂਰੀ ਤੱਤਾਂ ਵਿੱਚ ਸਮਾਨਤਾ ਇੱਕ ਮਹੱਤਵਪੂਰਨ ਰੋਲ ਪਲੇ ਕਰਦਾ ਹੈ। ਸਮਾਨਤਾ ਹੋਣਾ ਰਾਜਾਂ ਵਿੱਚ ਜ਼ਰੂਰੀ ਹੈ। ਹੋਪਫੁਲੀ ਕਲੀਅਰ ਹੈ ਤੁਹਾਨੂੰ। ਤੇ ਚਲੋ, ਮਿਲਦੇ ਹਾਂ ਅਗਲੇ ਵੀਡੀਓ 'ਚ। ਅਗਲਾ ਵੀਡੀਓ ਹੋਏਗਾ ਸਰਕਾਰਾਂ ਦੇ ਰੂਪ ਤੇ। Till then, take care, bye bye, thank you.